ਕੀ ਗੱਲਬਾਤ ਹੋਈ ਹੈ ਜੀ?
ਮੈਂ ਸਰਪੰਚ ਜੀ ਪਿੰਡ ਡਿਆਲ ਤੋਂ। ਇਹ ਮਸਲਾ ਇਹ ਹੋਇਆ ਵੀ ਇਹ ਇਹ ਵੀ ਵੀਰ ਵੀ ਤਰਨਤਾਰਨ ਨੂੰ ਜਾਂਦਾ ਤੇ ਪਿੱਛੋਂ ਟਰਾਲਾ ਵੀ ਤੇਜ਼ ਤਰਨਤਾਰਨ ਨੂੰ ਆਉਂਦਾ ਸੀ, ਤਰਨਤਾਰਨ ਨੂੰ ਜਾਂਦਿਆ ਸੀ। ਉਹਦੀ ਗੁੱਠ ਨੂੰ ਵੱਜ ਕੇ ਉਹਦੇ ਕੋਲ ਕੰਟਰੋਲ ਨਹੀਂ ਹੋਇਆ, ਕੰਟਰੋਲ ਨਹੀਂ ਹੋਇਆ ਤੇ ਤਾਂ ਗੱਡੀ ਉਹਨੇ ਗੁੱਠ ਤੇ ਪਹਿਲਾਂ ਵੱਜੀ ਆ ਤੇ ਫਿਰ ਗੱਡੀ ਦਾ ਮੂੰਹ ਐਨੂੰ ਆ ਗਿਆ ਤੇ ਫਿਰ ਉੱਤੇ ਚੜ੍ਹਨ ਨੂੰ ਮਸਾਂ ਬਚਿਆ ਟਰਾਲਾ। ਆਹ ਗੱਲ ਹੋਈ, ਬਚਾਅ ਹੋ ਗਿਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਜਾਨੀ ਨੁਕਸਾਨ ਤੋਂ
ਸਰ, ਜਿਵੇਂ ਕਿ ਸਾਨੂੰ ਕੰਟਰੋਲ ਰੂਮ ਤੋਂ ਪਤਾ ਲੱਗਾ, ਵਿਦਇਨ ਪੰਜ ਤੋਂ ਸੱਤ ਮਿੰਟ ਦੇ ਵਿੱਚ ਅਸੀਂ ਇੱਥੇ ਪਹੁੰਚ ਗਏ ਹਾਂ। ਸਾਡਾ ਜਿਹੜਾ ਕੰਮ ਸੀ ਮੇਨ ਬਣਦਾ ਕਿ ਕੋਈ ਜ਼ਖਮੀ ਜਾਂ ਕੋਈ ਜਾਨੀ ਨੁਕਸਾਨ ਹੋਇਆ, ਉਹ ਅਸੀਂ ਆਉਂਦਿਆਂ ਸਾਰ ਪੁਸ਼ਟੀ ਕੀਤੀ। ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ, ਕੋਈ ਵੀ ਜ਼ਖਮੀ ਨਹੀਂ ਹੋਇਆ। ਟਰੱਕ ਡਰਾਈਵਰ ਮੌਕੇ ਤੋਂ ਫਰਾਰ ਪਾਇਆ ਗਿਆ ਹੈ ਤੇ ਸਦਰ ਤਰਨਤਾਰਨ ਤੇ ਕੰਟਰੋਲ ਰੂਮ ਵਾਪਸ ਇਨਫੋਰਮ ਕੀਤਾ ਗਿਆ ਹੈ।
ਤੇ ਕਿੰਨੀਆਂ ਗੱਡੀਆਂ ਵੱਜੀਆਂ ਵਾ, ਕਿੱਧਰੋਂ ਕਿੱਧਰੋਂ?
ਸਰ, ਤੁਹਾਡੇ ਸਾਹਮਣੇ ਹੈ, ਦੋ ਗੱਡੀਆਂ ਟਰੱਕ ਦੇ ਵਿੱਚ ਵੱਜੀਆਂ, ਇੱਕ ਦੇ ਨਾਲ ਦੂਸਰੀ ਵੀ ਗੱਡੀ ਵੱਜ ਗਈ ਹੈ ਤੇ ਇੰਨਾ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਂਜੀ। ਤੇ
ਮੇਰਾ ਨਾਮ ਗੁਰਵਿੰਦਰ ਸਿੰਘ ਆ ਤੇ ਤਰਨਤਾਰਨ ਨੂੰ ਜਾ ਰਹੇ ਸੀ ਤੇ ਇੱਥੇ ਪੱਟੀ ਤੋਂ ਪੱਟੀ ਮੋੜ ਨੂੰ ਇੱਕ ਟਰਾਲਾ ਮੁੜ ਰਿਹਾ ਸੀ। ਆਹ ਗੱਡੀ ਦਾ ਗੱਡੀ ਅਸੀਂ ਖੜੇ ਸੀ ਪਿੱਛੇ, ਮਤਲਬ ਟਰਾਲਾ ਹੌਲੀ ਹੌਲੀ ਮੁੜ ਰਿਹਾ ਸੀ। ਉਹਨੇ ਜਦੋਂ ਪਿੱਛੋਂ ਇਹ ਬਹੁਤ ਫਾਸਟ ਵੱਲ ਆਇਆ, ਇਹਨੇ ਪਿੱਛੋਂ ਹਿੱਟ ਕੀਤਾ ਗੱਡੀ। ਮੇਰੀ ਗੱਡੀ ਇਹਦੇ ਨਾਲ ਵੱਜੀ, ਇਹ ਗੱਡੀ ਜਾ ਕੇ ਉਹ ਟਰਾਲੇ ਨਾਲ ਵੱਜੀ ਤੇ ਮੇਰੀ ਗੱਡੀ ਜਿਸ ਤਰ੍ਹਾਂ ਸੈਂਡਵਿਚ ਬਣ ਕੇ ਇਹਨੇ ਮਤਲਬ ਇਸ ਤਰ੍ਹਾਂ ਇੱਧਰ ਨੂੰ ਧੱਕ ਦਿੱਤਾ। ਪਰ ਇਹ ਆ ਵੀ ਬਚਾਅ ਹੋ ਗਿਆ ਵਾ। ਉਹ ਟਰਾਲੇ ਵਾਲਾ ਤਾਂ ਪਤਾ ਨਹੀਂ ਭੱਜ ਗਿਆ। ਜਿੰਨ ਚਿਰ ਮੇਰਾ ਤਾਂ ਕੋਈ ਰਸਤਾ ਸੀ ਨਿਕਲਣ ਨਹੀਂ, ਫਿਰ ਇਹ ਗੱਡੀ ਨੂੰ ਅੱਗੇ ਕਰਕੇ ਫਿਰ ਐ ਥੋੜ੍ਹੀ ਨਿਕਲੇ।
ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਲਗਭਗ?
ਦੇਖ ਲਓ, ਗੱਡੀ ਸਾਰੀ ਪੂਰੀ ਡੈਮੇਜ ਹੀ ਹੋ ਗਈ ਆ ਬਹੁਤ ਜ਼ਿਆਦਾ।